ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਜੋੜ ਸਿੰਘ ਵਾਲਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਹਰੀਕੇ ਪੱਤਣ ਤੋਂ ਸਿਰਫ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾ ਜਾਣਦੇ ਆ, ਠੀਕ ਆ ਜੀ, ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕੰਮ ਆ ਤੇ ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਇਹਨਾਂ ਦੇ ਕੋਲ ਵਿਕਰੀ ਵਾਲੇ। ਅੱਜ ਵੀ ਇਸ ਵੀਡੀਓ ਦੇ ਵਿੱਚ ਚਾਰ ਮੱਝਾਂ ਝੋਟੀਆਂ ਦਿਖਾਉਣੀਆਂ ਭਰਾਵਾਂ ਨੂੰ। ਪਹਿਲੇ ਸੂਬੇ ਤੋਂ ਲੈ ਕੇ ਦੂਜੇ ਹੱਦ ਤੀਜੇ ਸੂਬੇ ਜਿਹੜੀਆਂ ਮੱਝਾਂ ਝੋਟੀਆਂ ਸੂਣ ਵਾਲੀਆਂ ਨੇ, ਠੀਕ ਆ ਜੀ, ਉਹਨਾਂ ਦੀ ਡਿਟੇਲ ਆਪਾਂ ਲਵਾਂਗੇ। ਸੋ ਨਗ ਚਾਰ ਨੇ, ਹਰੇਕ ਤਰ੍ਹਾਂ ਦਾ ਭਾਅ ਪੜਤਾ ਮਿਲ ਜੂਗਾ ਤੁਹਾਨੂੰ। ਜਿਹੜੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਨੌ ਦਸ ਨੌ ਦਸ ਕਿਲੋ ਤੇ ਚੱਲਣ ਵਾਲੀਆਂ ਮੱਝਾਂ ਵੀ ਮਿਲ ਜਾਣਗੀਆਂ। ਸੋਲਾਂ ਕਿਲੋ ਦੀ ਜਿਹੜੀ ਦੋਸਤੋ ਸ਼ਹਿਦੀ ਤੇ ਤਸੱਲੀ ਤੇ ਇੱਕ ਮੱਝ ਆਈ ਆ। ਸੋ ਤਿਆਰੀਆਂ ਦੇ ਉੱਤੇ ਆ, ਹਜੇ ਸਮਾਂ ਬਾਕੀ ਆ ਸੂਣ ਦਾ। ਸੋ ਚਾਰ ਨਗ ਹੋਣਗੇ, ਚੌਂ ਨਗਾਂ ਦੀ ਡਿਟੇਲ ਮਿਲੂਗੀ ਤੁਹਾਨੂੰ। ਤਰੀਕ ਅੱਜ ਤੁਸੀਂ ਨੋਟ ਕਰ ਲਓ ਤੀਹ ਨਵੰਬਰ ਤੇ ਸਮਾਂ ਮਾਰਨਿੰਗ ਦੇ ਕੋਈ ਨੌ ਕੁ ਵਜੇ ਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਕਰਦੇ ਹਾਂ ਸਟਾਰਟਿੰਗ ਦੇ ਵਿੱਚ ਹੀ, ਜਿਹੜੇ ਵੀ ਪਸ਼ੂ ਆਪਾਂ ਦਿਖਾਵਾਂਗੇ, ਠੀਕ ਹੈ ਜੀ, ਇੱਥੇ ਆਣ ਕੇ ਕਿਸੇ ਭਰਾ ਨੇ ਤਸੱਲੀ ਕਰਨੀ ਆ, ਆਨਲਾਈਨ ਕਿਸੇ ਭਰਾ ਨੇ ਮੰਗਾਉਣਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਾ ਸਕਦੇ ਜੇ। ਬਾਕੀ ਖੋਲ ਕੇ ਤੋਰ ਕੇ ਤਸੱਲੀ ਨਾਲ ਪਸ਼ੂ ਦਿਖਾਵਾਂਗੇ, ਰੇਟ ਭਾਅ ਪੜਤਾ ਵੀਡੀਓ ਦੇ ਵਿੱਚ ਹੀ ਕਰਾਂਗੇ, ਠੀਕ ਆ ਜੀ। ਸੋ ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਹਰਵੇਲ ਸਿੰਘ, ਸਤਿ ਸ੍ਰੀ ਅਕਾਲ ਵੀਰ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ YouTube, Facebook, Instagram ਤੇ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਾਜ ਸਾਹਿਬ?
ਬੜੇ ਵਧੀਆ ਹਰਵੇਲ, ਠੀਕ ਠਾਕ ਬਈ?
ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਚਲੋ ਸ਼ੁਕਰ ਹੈ ਮਾਲਕ ਦਾ ਵੀਰ। ਹਰਵੇਲ, ਚਾਰ ਮੱਝਾਂ ਝੋਟੀਆਂ ਅੱਜ ਆਪਣੇ ਕੋਲੇ ਵਿਕਾਊ ਆ।
ਅਹ ਬਿਲਕੁਲ ਰਾਜ ਸਾਹਿਬ, ਚਾਰ ਨੇ ਵਿੱਚ, ਜਿਹਦੇ ਵਿੱਚ ਦੋ ਪਸ਼ੂ ਸੂਏ ਨੇ, ਦੋ ਗੱਬਣਾਂ ਨੇ।
ਹਾਂ ਹਾਂ, ਠੀਕ ਆ ਜੀ।
ਤਾਂ ਚਲੋ ਜਿਹੋ ਜਿਹੀ ਕੁਆਲਿਟੀ ਉਵੇਂ ਦਾ ਰੇਟ ਰਹੂਗਾ।
ਹੂੰ ਹੂੰ
ਤਾਂ ਚੰਗੀ ਮੱਝ ਵੀ ਹੈਗੀ ਆ, ਚੰਗੇ ਦੁੱਧ ਦੀ ਜਿਹੜੀ ਮਾਲਕ ਆ।
ਠੀਕ ਆ ਜੀ,
ਤਾਂ ਸਾਰੀ ਦੇ ਜੇ- ਜਿੰਨੇ ਪਸ਼ੂ ਤਕਰੀਬਨ ਇਹਨਾਂ ਦੀ ਡਿਟੇਲ ਆਪਾਂ ਸਾਂਝੀ ਕਰਾਂਗੇ।
ਠੀਕ ਆ, ਬਿਲਕੁਲ ਜੀ ਬਿਲਕੁਲ। ਸੋ ਬਾਕੀ ਦੋਸਤੋ ਹਰੇਕ ਤਰ੍ਹਾਂ ਦੀ ਕੁਆਲਿਟੀ ਅੱਜ ਮਿਲ ਜੂਗੀ ਤੁਹਾਨੂੰ। ਚਾਰ ਮੱਝਾਂ ਝੋਟੀਆਂ ਨੇ। ਬਾਕੀ ਚਲੋ ਸ਼ੁਰੂਆਤ ਵਿੱਚ ਹੀ ਆਪਾਂ ਦੱਸ ਦਿੰਦੇ ਆ, ਜਿਹੜੇ ਸੱਜਣ ਨਵੇਂ ਜੁੜੇ ਆ, ਮਾਲ ਇਹਨਾਂ ਦੇ ਕੋਲ ਆਇਆ ਗਿਆ ਰਹਿੰਦਾ, ਤਕਰੀਬਨ ਦੋ ਚਾਰ ਨਗ ਜਿਹੜੇ ਆ ਮੌਜੂਦ ਹੁੰਦੇ ਆ, ਜਦੋਂ ਮਰਜ਼ੀ ਕੰਟੈਕਟ ਕਰ ਲਿਓ, ਠੀਕ ਆ। ਮੱਝਾਂ ਹੋਣ ਵਹਿੜਾਂ ਹੋਣ, ਠੀਕ ਆ ਜੀ, ਜ਼ਿਆਦਾਤਰ ਮੱਝਾਂ ਦੀ ਬਿਲਕੁਲ ਖਰੀਦੋ ਫਰੋਖਤ ਹੁਣ ਵੀਰ ਹੋਣੀ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ। ਹਰਵੇਲ, ਸ਼ੁਰੂਆਤ ਕਿਹੜੇ ਬੰਨਿਓ ਕਰਦੇ ਆ ਅੱਜ?
ਰਾਜ ਸਾਹਿਬ ਚਲੋ ਇਹਦੇ ਤੋਂ ਹੀ ਕਰ ਦਿੰਦੇ ਆਪਾਂ।
ਲਓ ਜੀ, ਸੋ ਇੱਕ ਦੋਸਤੋ ਗੱਬਣ ਮੱਝ ਸਟਾਰਟਿੰਗ ਦੇ ਵਿੱਚ ਦਿਖਾ ਦਿੰਦੇ ਆ, ਠੀਕ ਆ ਜੀ। ਦੋ ਹੀ ਗੱਬਣਾਂ ਤੇ ਦੋ ਹੀ ਸੂਈਆਂ। ਇਹ ਹਰਵੇਲ ਸੂਆ ਕਿਵੇਂ ਆ?
ਰਾਜ ਸਾਹਿਬ ਤੀਜਾ ਸੂਆ ਸੂਣਾ,
ਠੀਕ ਆ ਬਈ,
ਬਾਕੀ ਸਾਫ ਸੁਥਰੀ ਆ, ਮੀਡੀਅਮ ਇਹਦੀ ਹਾਈਟ ਆ, ਜਿਹੜੀ ਚਮੜੀ ਬਿਲਕੁਲ ਪਤਲੀ ਹੈ ਇਹਦੀ।
ਆ ਬਿਲਕੁਲ। ਹੂੰ ਲਓ ਜੀ, ਬਰੀਕ ਬਿਲਕੁਲ ਪਤਲਾ ਪਿੰਡਾ ਕਾਗਜ਼ ਵਰਗਾ, ਠੀਕ ਆ ਜੀ।
ਬਾਕੀ ਰਾਜ ਸਾਹਿਬ ਗੱਲ ਕਰੀਏ ਆਪਾਂ ਇਹਦੇ ਚਵਾ ਦੀ, ਆਪਣੀ ਫੁੱਲ ਗਰੰਟੀ ਰਹੂ ਥਣਾਂ ਦੀ, ਭਾਰ ਪਿੱਛੇ ਦੀ।
ਹਾਂਜੀ ਠੀਕ ਆ,
ਕਾਰਨ ਚੋਣ ਏਡੀ ਕੁ ਚੰਗੀ ਆ, ਲੋੜ ਤੋਂ ਵੱਧ, ਤਿੱਪਣ ਤੁੱਪਣ ਬਹੁਤ ਵਧੀਆ ਆਈ ਆ।
ਹਾਂ ਹਾਂ ਠੀਕ ਆ ਜੀ।
ਬਾਕੀ ਹਜੇ ਦਿਨ ਜ਼ਰੂਰ ਪੰਜ ਸੱਤ ਖੜੂਗੀ, ਤੇ ਜਿਹੜੀ ਲਾਏ ਬਣਾਏ ਪਈ ਆ।
ਠੀਕ ਆ ਜੀ। ਲਓ ਵੀ ਅਜੇ ਦੋਸਤੋ ਪੰਜ ਸੱਤ ਸੱਤ ਕੁ ਦਿਨ ਹਜੇ ਨਰਮ ਆ, ਠੀਕ ਆ ਜੀ। ਸੋ ਸੂਆ ਓਰੀਜਨਲ ਹਰਵੇਲ ਤੀਜਾ ਹੀ ਹੈ।
ਤੀਜਾ ਰਾਸਿਆ।
ਇੱਕ ਵਾਰੀ ਫੇਸ ਵਿਖਾ ਦਈਏ ਮਾੜਾ ਜਿਹਾ।
ਹਾਂ ਬਿਲਕੁਲ ਜੀ ਬਿਲਕੁਲ, ਸਿੰਗੀ ਸੁੰਗੀ ਦਿਖਾਓ।
ਆਹ ਦਿਖਾਓ, ਆਹ ਲਓ ਜੀ, ਠੀਕ ਆ ਜੀ। ਸੋ ਲੰਬਾ ਫੇਸ ਆ ਤੇ ਸਿੰਗ ਬੈਕ ਸਾਈਡ ਤੋਂ ਗੋਲ, ਬਾਕੀ ਹਾਈਟ ਕੱਦ ਦੇ ਨਾਲ ਬੜਾ ਵਧੀਆ ਮੇਲ ਜੋਲ ਖਾਂਦਾ ਸਿੰਗ ਲੱਗਾ, ਬਰੀਕ ਪਤਲਾ ਪਿੰਡਾ, ਸਿੰਗਲ ਹੱਡੀ, ਕਾਰੀ ਹੱਡੀ ਦੀ ਆ, ਠੀਕ ਆ ਜੀ। ਬਿਲਕੁਲ ਪਤਲੀ, ਬਿਲਕੁਲ ਚਮੜੀ ਸਵੇਲਾ।
ਬਾਕੀ ਰਾਸਿਆ ਰੇਟ ਇਹਦਾ ਜਾਇਜ਼ ਆ ਤੇ ਦੁੱਧ ਜਿਹੜਾ ਦਸ ਤੋਂ ਬਾਹਰ ਰਹੂਗੀ, ਭਾਵੇਂ ਕਿਲੋ ਰਵੇ ਭਾਵੇਂ ਅੱਧਾ ਕਿਲੋ ਰਵੇ, ਕਿਉਂਕਿ ਬਣੂਗੀ ਹਜੇ ਬਹੁਤ ਜ਼ਿਆਦਾ,
ਆਹ ਦੇਖੋ, ਹਾਂ ਹਾਂ ਹਾਂ, ਢਿੱਲ ਢੁੱਲ ਬਹੁਤ ਆ ਲੇਵੇ ਦੀ ਅਜੇ।
ਬਹੁਤ ਜ਼ਿਆਦਾ ਟਿੱਪਣ ਬਹੁਤ ਵਧੀਆ।
ਹਾਂ ਠੀਕ ਆ।
ਬਾਕੀ ਇਹਦੇ ਓਨਰਾਂ ਨੇ ਵੀ ਚੰਗੀ ਇਹਦੀ ਗਾਰੰਟੀ ਦਿੱਤੀ ਆ।
ਆ ਵੀ ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀ ਨੌ ਦਸ ਨੌ ਦਸ ਕਿਲੋ ਦੁੱਧ ਇਹਨੂੰ ਕੀ ਆਂਦਾ ਕਰਮ ਵਾਲੀ ਨੂੰ,
ਤੇ ਰੇਟ ਰਾਸਿਆ ਨੌ ਦਸ ਬਿਲਕੁਲ ਜੀ। ਤੇ ਰੇਟ ਰਾਸਿਆ ਇਹਦਾ ਆਪਾਂ ਕਰਦੇ ਆ ਤਿਹੱਤਰ ਹਜ਼ਾਰ, ਉਹਦੇ 'ਚ ਜਿਹੜਾ ਮਾਨਤਾਨ ਜ਼ਰੂਰ ਕਰਾਂਗੇ।
ਹਨਾ।
ਬਾਕੀ ਸੱਜਣੋ ਕਾਲ ਜ਼ਰੂਰ ਕਰਿਆ ਕਰੋ, ਸੌਦਾ ਪਤਾ ਨਹੀਂ ਕਿੱਥੇ ਫਿੱਟ ਬਹਿ ਜਾਣਾ।
ਹਾਂ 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 ਬਿਲਕੁਲ। ਲਓ ਜੀ, ਥੋੜਾ ਬਹੁਤਾ ਜਿਹੜਾ ਦੋਸਤੋ ਉੱਪਰ ਹੇਠਾਂ ਕੋਈ ਹਜ਼ਾਰ ਦੋ ਸੌ ਕੋਈ ਪੰਜ ਸੌ ਸੱਤ ਸੌ ਦਾ ਇੱਧਰ ਉੱਧਰ ਫਰਕ, ਉਹ ਨਾ ਮੇਰਾ ਭਰਾ ਵੇਖਿਆ ਕਰੋ, ਕੁਆਲਿਟੀ ਵੇਖਿਆ ਕਰੋ ਵੀ ਚੰਗੀ ਮਿਲਦੀ ਪਈ ਆ, ਜਾਇਜ਼ ਜੈਨੂਅਨ ਰੇਟ ਮਿਲਦਾ ਪਿਆ, ਤਸੱਲੀ ਕਰਕੇ ਆਪਦੀ ਵੇਖਿਆ ਕਰੋ। ਕੋਈ ਦੋ ਚਾਰ ਪੰਜ ਸੌ ਇੱਧਰ ਉੱਧਰ ਜਿਹੜਾ ਮੌਕੇ ਤੇ ਮਾਨਤਾਨ ਹੁੰਦਾ ਰਹਿੰਦਾ। ਬਾਕੀ ਬਹਿਣੀ ਬੂਣੀ ਵਾਲੇ ਪਾਸੇ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਵਿਖਾ ਦਿੰਦੇ, ਸਫਾਈਆਂ ਸਫੂਈਆਂ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਬਾਕੀ ਰਾਸਿਆ ਬਹੁਤ ਚੰਗੀ ਨਿਕਲੂਗੀ
ਆਹ ਮਾਰੋ ਨਿਗਾਹ, ਠੀਕ ਆ। ਹਜੇ ਭਰਨਾ ਲੇਵਾ ਕਰਮ ਵਾਲੀ ਨੇ ਪੰਜਾਂ ਸੱਤਾਂ ਅੱਠਾਂ ਦਿਨਾਂ 'ਚ ਚੰਗੀ ਸੋਹਣੀ ਤਿਆਰੀ ਕਰ ਜਾਣੀ ਥੱਲਿਓਂ, ਠੀਕ ਆ।
ਬਿਲਕੁਲ ਜੀ।
ਸੋ ਚੰਗੀ ਮੱਝ ਆ ਮੇਰਾ ਵੀਰ ਕਰ ਲਿਓ ਸੰਪਰਕ, ਬਿਲਕੁਲ ਜੈਨੂਅਨ ਰੀਜ਼ਨੇਬਲ ਜਿਹੜਾ ਪ੍ਰਾਈਸ।
ਝੋਲਾ ਚੰਗਾ ਵਾ ਥੱਲੇ। ਅਹ
ਅੱਗੇ ਤੁਹਾਨੂੰ ਇੱਕ ਕੱਟੀ ਵਿਖਾਉਣੇ ਆਪਾਂ, ਪਹਿਲਣ ਕੱਟੀ ਇੱਥੋਂ ਸੈਕਿੰਡ ਨੰਬਰ ਤੇ ਆ ਜਾਂਦੇ ਆਪਾਂ ਸਿੱਧਾ, ਠੀਕ ਹੈ। ਛੋਟੀ ਸਿੰਗੀ ਆ ਤੇ ਮੁਰਾ ਬਰੀਡ ਦੀ ਇਹ ਕੱਟੀ ਝੋਟੀ ਤੁਸੀਂ ਸਾਹਮਣੇ ਦੇਖ ਲਓ। ਹਰਵੇਲ ਦੰਦੀ ਕਿਵੇਂ ਆ?
ਦੰਦੀ ਰਾਸਿਆ ਮੂੰਹੋਂ ਦੋਂਦੀ ਆ, ਚੌਕ ਦਾ ਹਜੇ ਨੂੰ ਪਤਾ ਹੀ ਨਹੀਂ ਵੀ ਤੋੜਨੇ ਆ ਮੈਂ, ਠੀਕ ਆ।
ਓਕੇ ਠੀਕ ਹੈ ਜੀ। ਲਓ ਜੀ, ਦੋਂਦੀ ਕੱਟੀ ਚੈੱਕ ਕਰਾ ਰਹੇ ਆ, ਵੇਖੋ ਆ।
ਕਰੀਬ ਪੌਣੇ ਕ ਪੌਣੇ ਕ ਤਿੰਨ ਸਾਲ ਦੀ ਆ ਜਿਹੜੀ ਇਹ, ਕੋਈ ਢਾਈ ਤੇ ਮਤਲਬ ਦੋ ਦੋ ਸਾਲ ਚਾਰ ਕੁ ਮਹੀਨੇ ਚ ਦੰਦ ਜਿਹੜੀਆਂ ਤੋੜਦੀਆਂ ਵਾ, ਤਾਂ ਕੋਈ ਦੋ ਮਹੀਨੇ ਪਹਿਲਾਂ ਕੋਈ ਮਹੀਨਾ ਮਗਰੋਂ, ਕਰੀਬ ਪੌਣੇ ਕੁ ਤਿੰਨ ਸਾਲ ਦੀ ਇਹਦੀ ਏਜ ਆ।
ਠੀਕ ਹੈ ਜੀ। ਲਓ ਜੀ, ਕੱਟੀ ਚੈੱਕ ਕਰੋ, ਲੰਬਾਈ ਲੰਬੂਈ ਬਹੁਤ ਜ਼ਿਆਦਾ ਸਪੈਸ਼ਲ ਆ ਤੇ ਹਾਈਟ ਕੱਦ ਏਜ ਅਕੋਰਡਿੰਗ ਆਪਾਂ ਦੇਖੀਏ ਤੇ ਹਾਈਟ ਬਹੁਤ ਸੋਹਣੀ ਆ ਕੱਟੀ ਦੀ। ਸੋ
ਬਹੁਤ ਵੱਡੀ ਇਹਦੀ ਹਾਈਟ ਜਿਹੜੀ ਰਾਸਿਆ ਹਜੇ ਘੱਟ ਤੋਂ ਘੱਟ ਇੱਕ ਮੁੱਠ ਕੱਦ ਹੋਰ ਕਰੂਗੀ ਆਉਣ ਵਾਲੇ ਸੂਇਆਂ ਦੇ ਵਿੱਚ।
ਹਾਂ
ਚੰਗੀ ਭਾਰੀ ਆ।
ਆ ਦੇਖ, ਅੱਜ ਦਿਨ ਕਿੰਨੇ ਹੋ ਗਏ ਹਰਵੇਲੇ ਨੂੰ ਸੂਈ ਨੂੰ?
ਬਾਕੀ ਸਿੰਗੀ ਸੁੰਗੀ। ਹਾਂਜੀ, ਅੱਜ ਦੇ ਰਾਸਿਆਂ ਨੂੰ ਕੋਈ ਦਸ ਹੋਣਗੇ।
ਦਸ ਕੁ ਦਿਨ। ਮਗਰ ਵੀ ਕੱਟੀ ਹੈ।
ਮਗਰ ਕੱਟਾ ਜੀ।
ਲਓ ਜੀ, ਮਗਰ ਦੇ ਕੱਟਾ ਮੇਲ ਕਾਫ ਆ। ਇੱਥੇ ਹਰਵੇਲ ਇੱਕ ਮਿੰਟ ਰੋਕੀ, ਇੱਥੇ ਮਾੜਾ ਜਿਹਾ ਇੱਕ ਵਾਰੀ ਫੇਸ ਵਿਖਾਈਏ ਤਾਂ। ਲਓ ਜੀ, ਇੱਕ ਵਾਰੀ ਸਿੰਗੀ ਸੁੰਗੀ ਬਿਲਕੁਲ ਸ਼ਕੀਨੀ ਚੈੱਕ ਕਰਾਉਣੇ ਆ। ਜਿਹੜੇ ਮੇਰੇ ਭਰਾ ਕੇ ਸ਼ੌਕੀਨ ਪਸ਼ੂ ਲੱਭ ਰਿਹਾ ਵੀ ਬਿਲਕੁਲ ਕੁੰਡੀ ਚੂਰ ਝੋਟੀ ਹੋਵੇ, ਬਰੀਕ ਪਤਲਾ ਫੇਸ, ਲੰਬੀ ਗਰਦਨ, ਲੰਬਾਈ ਲੰਬੂਈ ਬਹੁਤ ਸੋਹਣੀ ਆ ਕੱਟੀ ਨੂੰ, ਠੀਕ ਆ ਜੀ।
ਬਾਕੀ ਚੰਗੇ ਸੀਮਨ ਦੀ ਆ, ਸ਼ਾਹੀ ਸ਼ੂਈ ਬੜੀ ਆ।
ਹਰਵੇਲ ਦੁੱਧ ਕਿੰਨਾ ਦੱਸਿਆ ਵੀਰ?
ਆ ਦੁੱਧ ਰਾਸਿਆਂ ਥੱਲੇ ਇਸ ਟਾਈਮ ਸੱਤ ਕਿਲੋ ਆ।
ਸੱਤ ਕਿਲੋ ਆ ਜੀ।
ਬਾਕੀ ਕੋਈ ਜ਼ਿਆਦਾ ਸਾਂਭ ਸੰਭਾਲ ਵਾਲੇ ਘਰੋਂ ਨਹੀਂ ਆਈ। ਦੁੱਧ ਚਲੋ ਨਾਰਮਲ ਝੋਟੀ ਜਿਹੜੀ ਦਸ ਕਿਲੋ ਚਵਾ ਜੂਗੀ।
ਹਾਂਜੀ, ਚੋਣ ਚਾਣ ਦੀ ਪੋਲੀ ਨਿਕਲੀ।
ਬਹੁਤ ਚੰਗੀ ਜੀ ਚਵਾਈ, ਇੱਕ ਨੰਬਰ, ਥਣ ਚੰਗਾ ਲੱਗਾ।
ਠੀਕ ਆ ਜੀ।
ਲਓ ਜੀ, ਚੋਣ ਚਾਣ ਦੀ ਵੀਰ ਪੋਲੀ ਦੱਸ ਰਿਹਾ। ਬਾਕੀ ਚਲੋ ਪਹਿਲਣ ਕੱਟੀ ਆ, ਬੱਚੇ ਬੁੱਚੇ ਤਾਂ ਹਰਵੇਲ ਸਹਿਮਤੀ ਆ ਪੱਕੀ?
ਬਿਲਕੁਲ ਬਿਲਕੁਲ ਜੀ, ਸਹਿਮਤੀ ਆ।
ਕਈ ਵਾਰ ਹੁੰਦਾ ਵੀ ਜਦੋਂ ਪਹਿਲਣ ਝੋਟੀ ਸੂਈ ਵੀਰ ਕੋਈ ਮਨ 'ਚ ਡਾਊਟ ਨਾ ਰੱਖੇ।
ਹਾਂ,
ਮਗਰ ਦੇ ਕੱਟਾ ਦੋਸਤੋ, ਬੱਚੇ ਦੇ ਸਹਿਮਤ ਆ। ਕੋਈ ਸੱਤ ਸਾਢੇ ਸੱਤ ਕਿਲੋ ਹੁਣ ਇਸ ਵਕਤ ਦਸਾਂ ਕੁ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਸ਼ੁਰੂਆਤ ਆ। ਮੈਲੇ ਮੂਲੇ ਤੇ ਚੱਲੂਗੀ, ਕੱਲ ਨੂੰ ਮੇਰਾ ਭਰਾ ਕੋਈ ਦੁੱਧ ਨੌ ਨੌ ਦਸ ਨੌ ਦਸ ਲੀਟਰ ਤੱਕ ਵੀ ਚੋ ਸਕਦੇ ਹੋ।
ਬਾਕੀ
ਉਹ ਖਿੱਚ ਲਾ ਕਿਸੇ ਭਰਾ ਦੀ ਜਿੰਨੀ ਵੀ ਚੰਗੀ ਹੋਈ, ਠੀਕ ਆ ਜੀ।
ਬਾਕੀ ਰਾਸਿਆ ਘਰ 'ਚ ਬੱਝੀ ਜਿਹੜੀ ਸ਼ਾਨ ਆ ਘਰ ਦੀ, ਬਿਊਟੀ ਆ, ਕੁਆਲਿਟੀ ਆ, ਸੁਨੱਖੀ ਆ,
ਹਾਂ ਹਾਂ, ਆਹ ਦੇਖੋ ਜੀ,
ਬਿਲਕੁਲ ਖੜੀ ਲੱਤ ਦੇ ਵਿੱਚ ਆ, ਕੋਈ ਇਹ ਨਹੀਂ ਕਿ ਇਹ ਟੇਢੇ ਪੰਚ ਆ ਜਾਂ ਕਿੱਦਾਂ ਨਹੀਂ।
ਬਿਲਕੁਲ ਬਿਲਕੁਲ। ਲਓ ਜੀ, ਕੱਟੀ ਚੰਗੀ ਆ। ਬਾਕੀ ਮੇਰਾ ਭਰਾ ਪਾ ਲਿਓ ਹੱਥ, ਸ਼ਾਹੀ ਛੂਈ ਤੁਹਾਡੇ ਸਾਹਮਣੇ, ਮੱਥਾ ਬਿਲਕੁਲ ਬਲੈਕ ਆ।
ਵਾ ਵੰਡ ਸਪੇਸ ਰਾਸਿਆ ਥਣਾਂ ਦੀ ਜ਼ਰੂਰ ਦਿਖਾਓ।
ਆਹ ਵਿਖਾ ਦਿਓ।
ਬਿਲਕੁਲ ਆਪਾਂ ਗੱਲ ਕਰਦੇ ਨੇ ਅਰਲੀਆਂ ਵਰਗੇ ਥਣ, ਫੁੱਟ ਫੁੱਟ ਦੀ ਵਿੱਥੀ ਤੇ ਜਿਹੜੇ ਲੱਗੇ ਆ ਤੇ ਸੁਥਰੀ ਆ।
ਹਾਂ, ਬਾਕੀ ਗੈਪ ਕੋ ਬਹੁਤ ਆ ਥਣਾਂ ਦੇ ਵਿੱਚ।
ਬਹੁਤ ਜ਼ਿਆਦਾ ਜੀ ਗੈਪ ਬਹੁਤ ਸੋਹਣਾ। ਅਗਲੇ ਸੂਬਿਆਂ ਦੇ ਵਿੱਚ ਰਾਸਿਆ ਭਾਰੀ ਵੀ ਹੋਊਗੀ, ਹੋਰ ਮੱਝ ਬਣੂਗੀ ਇਹ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਗੈਪ ਗੂਪ ਚੰਗਾ। ਹਰਵੇਲ ਕੀ ਕੀਮਤ ਆ, ਕੀ ਡਿਮਾਂਡ ਦੀ ਕੱਟੀ ਆ?
ਰਾਸਿਆ ਮੁੱਲ ਇਹਦਾ ਲੈ ਦੇ ਜਾਈ ਕਰਾਂਗੇ ਤਿਰਾਸੀ ਹਜ਼ਾਰ ਰੁਪਇਆ ਮੁੱਲ ਆ, ਉਹਦੇ ਚੋਂ ਮਾਨਤਾਨ ਆਪਾਂ ਜ਼ਰੂਰ ਕਰਾਂਗੇ, ਗੱਲਬਾਤ ਜ਼ਰੂਰ ਕਰਿਆ।
ਹਾਂ, ਤਿਰਾਸੀ ਹਜ਼ਾਰ ਦੇ ਵਿੱਚੋਂ ਛੋਟ ਛੱਪੇ।
ਆ ਛੋੜ ਕੋਈ ਗੱਲ ਨਹੀਂ, ਕਰਾਂਗੇ ਮਾਨਤਾਨ ਪਾੜੇ ਕਿਰਾਏ ਜੋਗਾ ਲਾਗਾ ਬੰਨਾ।
ਲਓ ਜੀ, ਤਿਰਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਣਗੇ ਤਿਰਾਸੀ ਹਜ਼ਾਰ ਦੇ ਵਿੱਚੋਂ, ਠੀਕ ਆ ਜੀ। ਤੇ ਬਾਕੀ ਝੋਟੀ ਬਹੁਤ ਪਿਆਰੀ ਆ, ਲਵੀ ਝੋਟੀ ਆ। ਦੰਦੀ ਤੁਹਾਨੂੰ ਚੈੱਕ ਕਰਾਤੀ ਆ ਵੀ ਦੋਂਦ ਦੇ ਬਰਾਬਰ ਕੀਤੇ ਸਮਝ ਲਓ, ਹਜੇ ਚੌਕ ਛੇਕ ਕੰਨੀਆਂ, ਦੁੱਧ ਦੰਦ ਖੜੇ ਆ, ਠੀਕ ਆ ਜੀ। ਇੱਧਰ ਤੀਸਰੇ ਨੰਬਰ ਤੇ ਇੱਕ ਤੁਹਾਨੂੰ ਮੱਝ ਚੈੱਕ ਕਰਾ ਦਿੰਦੇ ਆ। ਦੁੱਧ ਦੀ ਸਥਿਤੀ ਇਹਦੇ ਥੱਲੇ ਵੀ ਬਹੁਤ ਵਧੀਆ ਹਰਵੇਲ ਨੇ ਦੱਸੀ ਆ। ਹਰਵੇਲ, ਇਹ ਵੀ ਤਾਜੀ ਸੂਈ, ਮਗਰ ਕੱਟੀ ਇਹਦੇ ਇਹਦੇ ਕੱਟੀ ਆ ਗਈ।
ਬਿਲਕੁਲ ਰਾਸਿਆ ਮਗਰ ਕੱਟੀ, ਮਗਰ ਕੱਟੀ ਆ ਗਈ ਆ।
ਓਕੇ,
ਸੂਈ ਨੂੰ ਰਾਸਿਆ ਅੱਜ ਕੋਈ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਹੋਊਗਾ।
ਪੰਦਰਾਂ ਤੋਂ ਵੀਹਾਂ ਦਿਨਾਂ ਦੀ ਸੂਈ ਆ, ਦੁੱਧ ਗਿਆਰਾਂ ਲੀਟਰ।
ਹਾਂ ਬਿਲਕੁਲ ਜੀ, ਦੁੱਧ ਗਿਆਰਾਂ ਲੀਟਰ ਪੂਰੇ ਨਿੱਗਰ ਹਵਾਨੇ ਦੇ ਵਿੱਚ ਆ।
ਹਾਂ, ਠੀਕ ਆ ਜੀ,
ਚਵਾ ਇਹਦਾ ਰਾਸਿਆ ਇੱਕ ਨੰਬਰ, ਆਪਣੇ ਕੋਲ ਸਪੈਸ਼ਲ ਵੀਡੀਓ ਬਣੀ ਪਈ ਚਵਾਈ ਦੀ, ਕਿਸੇ ਭੈਣ ਭਰਾ ਨੇ ਮੰਗਾਉਣੀ ਹੋਵੇ, ਆਨਲਾਈਨ ਵੀ ਸੌਦਾ ਕਰਨਾ ਹੋਵੇ ਰਾਸਿਆ ਇੱਥੇ ਆਪਾਂ ਕੋਈ ਆਪਾਂ ਨੂੰ ਇਹਦਾ ਡਾਊਟ ਨਹੀਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਲਓ ਜੀ, ਮੱਝ ਪੂਰੀ ਹੈਵੀ ਬਾਡੀ weight ਦੇ ਵਿੱਚ ਆ, ਪਲੀ ਪਲੂਸੀ ਬਹੁਤ ਆ ਤੇ ਗਿਆਰਾਂ ਲੀਟਰ ਦੁੱਧ, ਠੀਕ ਆ ਜੀ।
ਚੰਗਾ
ਗਿਆਰਾਂ ਲੀਟਰ ਦੁੱਧ, ਮਗਰ ਕੱਟੀ, ਫੀਮੇਲ ਕਾਫ, ਅਠਾਰਾਂ ਵੀਹਾਂ ਦਿਨਾਂ ਦਾ ਸੂਆ। ਆਹ ਵੇਖੋ,
ਦੁੱਧ ਨੂੰ ਚੰਗੀ ਨਿੱਗਰ ਆ,
ਆਹ ਮਾਰੋ ਨਿਗਾਹ, ਠੀਕ ਆ ਜੀ। ਬਹਿਣੀ ਵਾਲੇ ਪਾਸਿਓਂ ਸਫਾਈਆਂ ਚੈੱਕ ਕਰੋ। ਬਾਕੀ ਵੇਨਸ ਦੋ ਪਾਸੇ ਵੇਖੋਗੇ, ਮਿਲਕ ਨਾੜੀ ਕਾਫੀ ਮੋਟੀ ਤੁਹਾਨੂੰ ਦਿਖਾਈ ਦਊਗੀ, ਵਾਲ ਖਾਂਦੀ ਹੋਈ, ਤੇ ਚੋਣ ਚਵਾ ਦੀ ਵੀ ਵੀਰਾਂ ਦਾ ਵੀ ਬਿਲਕੁਲ ਪੋਲੀ ਤੇ ਮੋਟੀ ਧਾਰ ਆ ਗੰਨੇ ਵਰਗੀ, ਠੀਕ ਆ। ਸੋ
ਬਾਕੀ ਪੁੱਠਾ ਚੰਗਾ ਲੱਗਾ, ਜੰਮੀ ਪਲੀ ਆ ਤੇ ਇਹਦੀ ਲੰਬਾਈ ਸਪੈਸ਼ਲ ਆ।
ਹਾਂ, ਲੰਬੀ ਲੰਬੀ ਖਾਸੀ ਆ, ਠੀਕ ਆ ਜੀ। ਆ ਚੈੱਕ ਕਰੋ। ਸੋ ਖਾਸ ਹੀ ਸਪੈਸ਼ਲ ਆ, ਲੰਬਾਈ ਲੰਬੂਈ ਬਹੁਤ ਵਧੀਆ, ਪੱਧਰ ਪੁੱਧਰ ਵੀ ਇੱਕ ਸਾਰਾ ਲੇਵੇ ਦੀ, ਠੀਕ ਆ ਜੀ।
ਰਸ ਜੇ ਪਸ਼ੂ ਦੀ ਲੰਬਾਈ ਵੱਧ ਆ ਨਾ ਤਾਂ ਹਮੇਸ਼ਾ ਦੁੱਧ ਵੱਧ ਕੱਢ ਜਾਂਦਾ।
ਹਾਂ, ਸੋ ਬਿੰਦੀਆਂ ਬਟਨਾਂ ਵਾਲਾ ਲੇਵਾ ਆ, ਮਾਰੋ ਨਿਗਾਹ, ਠੀਕ ਆ ਜੀ। ਬਿੰਦੀਆਂ ਬਟਨਾਂ ਵਾਲਾ ਲੇਵਾ ਤੇ ਮਗਰ ਕੱਟੀ ਆ ਗਈ ਆ, ਠੀਕ ਆ ਜੀ। ਸੋ ਵੀਹਾਂ ਕੁ ਦਿਨਾਂ ਦੀ ਸੂਈ ਆ ਕਰਮਾਂ ਵਾਲੀ, ਚਲੋ ਪੂਰੇ ਆਪਦੇ ਪੀਕ ਤੇ ਸਮਝ ਲਓ,
ਆ ਦੇਖ ਪੂਰਾ ਨਿੱਗਰ, ਇਹ ਨਹੀਂ ਕਿ ਢਿੱਲਾ ਪਾਣਾ,
ਨਿੱਗਰ ਲੇਵੇ ਦੀ ਆ। ਲੈ ਵੀ ਹਰਵੇਲ, ਕੀ ਮੁੱਲ ਕੀ ਡਿਮਾਂਡ ਰਹੂਗੀ, ਦੇ ਦਾਂਗੇ ਕਿੰਨੇ ਦੀ?
ਸਾਫ ਸੁਥਰੀ। ਮੁੱਲ ਰਾਸਿਆ ਇਹਦਾ ਤਿਰਾਸੀ ਹਜ਼ਾਰ, ਮਾਨਤਾਨ ਮਾਨਤਾਨ ਹੋ।
ਹਾਂ, ਤਿਰਾਸੀ ਚੋਂ। ਲਓ ਜੀ, ਤਿਰਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਣ ਤਾਂ ਨਹੀਂ ਹੋਊਗਾ, ਠੀਕ ਆ ਜੀ। ਲੈਣ ਦੇਣ ਵਾਲੇ ਰੇਟ ਹੀ ਆ ਵੀ ਜਿੱਥੋਂ ਕੋਈ ਚਲੋ ਪਸ਼ੂ ਦੇ ਦੇਣਾ ਤੇ ਥੋੜੇ ਬਾਅਦ ਕੋਈ ਰੱਸਾ ਛੋੜ ਛੜੀਆਂ ਰਹਿ ਗਈਆਂ ਵਿੱਚ।
ਇੱਕ ਸਟਾਰਟਿੰਗ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਕੋਈ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਉਣ ਵਾਲੀ ਇੱਕ ਮੱਝ ਵੀਰਾਂ ਦਾ ਵੀ ਕਾਫੀ ਚੰਗੀ ਜਗ੍ਹਾ ਤੋਂ ਆਈ ਆ, ਭਰੋਸੇਯੋਗ ਬੰਦਿਆਂ ਤੋਂ ਆਈ ਆ, ਲਿਹਾਜੀ ਪਿਆਜੀ ਬੰਦਿਆਂ ਤੋਂ ਆਈ ਆ। ਜੋ ਡਿਟੇਲ ਉਹਨਾਂ ਨੇ ਦਿੱਤੀ ਆ ਵੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਇਹ ਮੱਝ ਨੇ ਦਿੱਤਾ ਹੈ, ਠੀਕ ਆ ਜੀ, ਪਿਛਲੇ ਸੂਬੇ ਤੇ।
ਵੇ ਮੋੜ ਮੁੰਡੇ
ਅੱਛਾ ਰਵੇਲ, ਸੂਆ ਤੀਜਾ।
ਰਾਸਿਆ ਤੀਜਾ ਸੂਆ ਸੂਣਾ ਇਹਨੇ।
ਹੂੰ
ਗੱਲ ਕਰੀਏ ਆਪਾਂ ਇਹਦੀ ਬਾਡੀ ਬਣਤਰ ਦੀ, ਹੈ ਵੀ weight ਦੇ ਵਿੱਚ ਜਿੰਨਾ ਵੀ ਆਪਾਂ ਇਹਦਾ ਵਜਨ ਲੋਡ ਦੀ ਗੱਲ ਕਰ ਲਈ ਅਨਲਿਮਟਿਡ, ਮੰਜਾ ਡੈਂਦਾ, ਚੌੜਾਈ ਜਿਹੜੀ ਇੰਨੀ ਆ।
ਆ ਹੂੰ ਮੰਜਾ ਹੀ ਰਹਿੰਦਾ, ਜਿਵੇਂ ਸਿਆਣੇ ਦੀ ਗੱਲ ਕੋਲੋਂ ਵੀ ਪਲੀ ਪਲੋਸੀ ਇੰਨੀ ਗਾ। ਹਾਂ,
ਰਾਸਿਆ ਇਹਦੀ ਜਿਹੜੀ ਮਾਂ ਸੀ ਉਹ ਨੀਲੀ ਤੇ ਮੋਹਰਾ ਤੋਂ ਕ੍ਰਾਸ ਹੋਈ ਇਹ ਜਿਹੜੀ ਆਪ ਆ ਮੋਹਰਾ ਦੇ ਸਾਹਨ ਤੋਂ ਇਹ ਮਾਂ ਨੀਲੀ, ਇਹਨੂੰ ਜਿਹੜਾ ਪੱਖ ਆ ਨੀਲੀਆਂ ਵਾਲਾ, ਅੱਗੇ ਜਿਹੜਾ ਇਸ ਟਾਈਮ ਸੀਮਨ ਆ ਉਹ ਵੀ ਇਹਨੂੰ ਨੀਲੀ ਦਾ ਡਾਇਮੰਡ ਦਾ, ਠੀਕ ਆ, ਤੇ ਬੱਚਾ ਵੀ ਨੀਲਾ ਹੀ ਦਊਗੀ ਇਹ।
ਅੱਛਾ ਜੀ, ਠੀਕ ਆ, ਠੀਕ ਆ ਜੀ। ਹੂੰ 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 ਆ ਠੀਕ ਆ, ਠੀਕ ਆ ਜੀ। ਸੋ ਨੈਕਸਟ, ਠੀਕ ਆ, ਦੂਜੇ ਸੂਬੇ ਦਾ ਦੁੱਧ ਦੱਸਿਆ ਪੰਦਰਾਂ ਕੁ।
ਅਹ ਰਾਸਿਆ ਪੰਦਰਾਂ ਪਲੱਸ ਦੂਜੇ ਸੂਏ ਦਾ, ਐਰਕੀ ਤੀਜਾ, ਉਮੀਦ ਕਰਦੇ ਰਾਸਿਆ ਅਠਾਰਾਂ ਤੇ ਵੀ ਚੱਲ ਸਕਦੀ, ਵੀਹ ਤੇ ਵੀ ਚੱਲ ਸਕਦੀ, ਨਹੀਂ ਤਾਂ ਪੰਦਰਾਂ ਸੋਲਾਂ ਦਾ ਕਿਤੇ ਗਿਆ ਹੀ ਨਹੀਂ।
ਹਾਂ ਹਾਂ, ਹਰਵੇਲ ਸਮਾਂ ਜੇ ਲੈ ਜਾਊ ਖੁੱਲੇ ਡੁੱਲੇ ਦਿਨ, ਹਫਤਾ ਅੱਠ ਦਿਨ ਬੰਨੇ ਹੈ।
ਬਿਲਕੁਲ ਖੁੱਲੇ ਡੁੱਲੇ, ਜ਼ਿਆਦਾ ਨਹੀਂ, ਅੱਠ ਦਸ ਦਿਨ ਖੜੂਗੀ, ਬਣੂਗੀ ਚੰਗੀ ਤੇ ਚੋਣ ਸਿਰਾ ਹੀ ਨਿਕਲੂਗੀ।
ਆ ਲਓ ਜੀ ਦੋਸਤੋ, ਪਲੀ ਪਲੋਸੀ ਦੀ ਪਹਿਲਾਂ ਵੀ ਜੇਕਰ ਗੱਲ ਬਾਤ ਕਰ ਦਿੱਤੀ ਵੀ ਮੰਜਾ ਹੀ ਡਹਿੰਦਾ ਵੀ ਜੰਮ ਪਾਲਣ ਨੂੰ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਪੂਰਾ ਹੀ ਵਜਨ ਲੋਡ।
ਵੈਸੇ ਜਿੰਨੇ ਘਰੇ ਪਸ਼ੂ ਮੇਰੇ ਕੋਲੇ ਵੀ, ਮੈਂ ਤੜਾਈ ਫਿਰਦਾ ਆਪਦੇ ਪਸ਼ੂ, ਪਰ ਦੁਨੀਆ ਪਰੇ ਤੋਂ ਪਰੇ ਪਈ ਆ।
ਹਾਂ ਆ ਮਾਰੋ ਨਿਗਾਹ, ਠੀਕ ਆ ਜੀ। ਹਾਂ ਲਓ ਜੀ, ਠੀਕ ਆ ਜੀ। ਸੋ ਬਾਕੀ ਕੱਦ ਵਜਨ ਬਹੁਤ ਖੂਬਸੂਰਤ, ਕੱਦ ਵਜਨ ਤੁਸੀਂ ਆਪ ਹੀ ਨਿਗਾਹ ਮਾਰੋ।
ਵੱਡਾ ਕੱਦ ਆ। ਬਾਕੀ ਰਾਸਿਆ ਇੱਕ ਹੋਰ ਇਹਦੀ ਤਸੱਲੀ, ਇਹਦੀ ਫੈਟ ਪਹਿਲੇ ਦਿਨ ਤੋਂ ਲਾਸਟ ਵਾਲੇ ਦਿਨ ਤੱਕ ਦਸ ਹੀ ਰਹੂਗੀ।
ਆ ਠੀਕ ਆ ਜੀ, ਠੀਕ ਆ।
ਫੈਟ ਇਹਦੀ ਦਸ ਹੀ, ਮਤਲਬ ਇਹ ਨਹੀਂ ਕਿ ਦੁੱਧ ਇਹਦਾ ਪੰਜਾਹ ਰੁਪਏ ਲੱਗੂਗਾ, ਸੱਠ ਲੱਗੂਗਾ, ਸਟਾਰਟਿੰਗ ਹੀ ਪਚਾਸੀ ਨੱਬੇ।
ਹਾਂ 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 ਲਓ ਜੀ, ਸਟਾਰਟਿੰਗ ਦੇ ਵਿੱਚ ਹੀ ਹਰਵੇਲਾਂ ਦਾ ਵੀ ਬੌਲੇ ਚੋਂ ਬਾਹਰ ਆਉਂਦੇ ਆ ਸਾਰੇ ਦੁੱਧ ਜਿਹੜਾ ਪਚਾਸੀ ਬਿਆਸੀ ਪਚਾਸੀ ਲੱਗੂਗਾ, ਵੀ ਦਸ ਫੈਟ ਵਾਲਾ ਸਟਾਰਟਿੰਗ ਦੇ ਵਿੱਚ ਹੀ ਦੁੱਧ ਹੁੰਦਾ, ਠੀਕ ਆ। ਮਤਲਬ ਦੁੱਧ ਵੀ ਕਾਫੀ ਸੰਘਣਾ ਤੇ ਪੰਦਰਾਂ ਕਿਲੋ ਦੋਸਤੋ ਦੁੱਧ ਜਾਂ ਪੰਦਰਾਂ ਤੋਂ ਬਾਹਰ-ਬਾਹਰ ਚੱਲਣ ਵਾਲੀ ਇਹ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਆ ਜੀ। ਅੱਗੇ ਚਲੋ ਸੇਵਾ ਹੁੰਦੀ ਕਿਸੇ ਭਰਾ ਫਾਰਮਰ ਭਰਾ ਦੀ, ਜਿੰਨਾ ਚੰਗਾ ਪਾ ਲੈਂਦੇ ਆ ਓਨਾ ਚੰਗਾ ਦੁੱਧ ਆਪਾਂ ਲੈ ਲਾਂਗੇ। ਕੱਦ ਕਾਠ ਵਾਲੇ ਪਾਸਿਓਂ, ਵਜਨ ਲੋਡ ਵਾਲੇ ਪਾਸਿਓਂ ਕੋਈ ਢਿੱਲ ਮੱਸ ਨਹੀਂ ਹੈਗੀ, ਠੀਕ ਆ।
ਬਹੁਤ ਤਗੜੀ ਰਾਸਿਆ।
ਤੇ ਪੂਰੀ ਜੰਮੀ ਪਲੀ ਕਰਮ ਵਾਲੀ ਇਹ ਮੱਝ ਆ, ਤੀਜਾ ਸੂਆ ਸੂਣ ਦੀ ਅੱਗੇ ਤਿਆਰੀ ਆ, ਅੱਠ ਕੁ ਦਿਨ ਖੜਦੀ ਆ ਜੇ, ਠੀਕ ਆ ਜੀ।
ਹੁਣ ਬਾਕੀ ਰਾਸਿਆ ਇੱਕ ਚੀਜ਼ ਵਿਖਾ ਹੀ ਦਿੰਦੇ ਆ।
ਆਹ
ਆ ਦੇਖੀ ਆਪਾਂ ਇਹਦੇ ਲਾਗੋਂ ਦੀ ਕੱਢੀ ਤੇ ਉਹ ਵਿਚਾਰੀ ਵੇਖ ਕੇ ਡਰੀ ਜਾਂਦੀ,
ਆ ਉਹ ਵੇਖ ਕੇ ਡਰੀ ਜਾਂਦੀ, ਹੁਣ ਡਰ ਤਾਂ ਲੱਗਦਾ ਵੀ ਕੋਲੋਂ ਹਾਥੀ ਲੰਘਣ ਡਿਆ ਹੈ, ਉਹਦੇ ਭਾਅ ਦਾ ਤਾਂ ਹਾਥੀ ਏ।
ਹੱਥ ਹੀ ਲੰਘਣ ਦਿਆ। ਸਹੀ ਗੱਲ ਆ,
ਠੀਕ ਆ। ਆ
ਬਹੁਤ ਸਾਫ ਸੁਥਰੀ ਹੈ
ਨਹੀਂ ਮੱਝ ਚੰਗੀ ਆ ਵੀਰ। ਲਓ ਜੀ, ਠੀਕ ਆ ਜੀ। ਸੋ ਬਾਕੀ ਜਿਹੜੇ ਮੇਰੇ ਫਾਰਮਰ ਭਰਾ ਤਕਰੀਬਨ ਪੰਦਰਾਂ ਲੀਟਰ ਤੋਂ ਬਾਹਰ-ਬਾਹਰ ਚੱਲਣ ਵਾਲਾ ਪਸ਼ੂ ਲੱਭ ਰਹੇ ਆ, ਤੇ ਰੇਟ ਵੀ ਤੁਹਾਨੂੰ ਦੱਸਾਂਗੇ, ਰੇਟ ਵੀ ਬਿਲਕੁਲ ਜੈਨੂਅਨ ਹੀ ਹੋਊਗਾ, ਕੋਈ ਇੱਕ ਪੰਤਾਲੀ ਇੱਕ ਪਚਵੰਜਾ ਵਾਲਾ ਕੰਮ ਨਹੀਂ ਹੋਊਗਾ, ਠੀਕ ਆ। ਜਾਇਜ਼ ਤੇ ਜੈਨੂਅਨ ਰੇਟ ਹੋਊਗਾ। ਚਲੋ ਪੰਦਰਾਂ ਚੌਦਾਂ ਪੰਦਰਾਂ ਲੀਟਰ ਤੋਂ ਬਾਹਰ ਚੱਲਣ ਵਾਲਾ ਜਿੰਨੇ ਕੁ ਭਾਅ ਪੜਤੇ ਦਾ ਪਸ਼ੂ ਹੋਣਾ ਚਾਹੀਦਾ, ਉਹ ਮੁੱਲ ਵੀਰ ਹਰਵੇਲਾਂ ਦਾ ਵੀ ਕਰਨਾ ਆਪਾਂ ਯੈਸ ਨੋ ਵਾਲਾ, ਠੀਕ ਆ। ਆਹ ਵੇਖੋ,
ਰਾਸਿਆ।
ਆਪਾਂ ਜੇ ਕੋਈ ਜ਼ਿਆਦਾ ਸੱਜਣ ਚਾਹੂਗਾ ਨਾ, ਪੇਮੈਂਟ ਕਰਦੇ, ਮੱਝ ਸਵਾ ਕੇ ਦੇਵਾਂਗੇ ਆਪਾਂ।
ਕੱਲੀ ਕੱਲੀ ਨਾੜੀ ਚੈੱਕ ਕਰਿਓ। ਹਾਂਜੀ, ਠੀਕ ਆ ਭਰਾ। ਬਾਕੀ ਲੇਵਾ ਬਹੁਤਾ ਸਾਫ ਸੁਥਰਾ, ਡਾਇਮੰਡ ਤੋਂ ਗੱਭਣੇ।
ਬੱਚਾ ਵੀ ਨੀਲੀ ਦਾ ਦਊਗੀ। ਬਿਲਕੁਲ ਜੀ,
ਲਓ ਜੀ, ਡਾਇਮੰਡ ਤੋਂ ਗੱਭਣਾ, ਠੀਕ ਆ ਜੀ। ਆ ਮਾਰੋ ਨਿਗਾਹ, ਠੀਕ ਆ ਜੀ। ਬਾਕੀ ਲੇਵੇ ਦੀਆਂ ਸਫਾਈਆਂ ਚੈੱਕ ਕਰੋ।
ਬਹੁਤ ਸੋਹਣੀ ਸਾਫ ਸੁਥਰੀ ਆਵੇ, ਦੁੱਧ ਵਾਲੀਆਂ ਵੇਨਸ ਕਿੱਦਾਂ ਉੱਭਰ ਕੇ ਬਾਹਰ ਆਉਂਦੇ ਆ।
ਹਾਂ, ਕੱਲੀ ਕੱਲੀ ਨਾੜ ਦਿੰਦੀ ਪਈ ਹੈ। ਸੋ ਬਹੁਤ ਸਵਾਦੀ ਥਣ ਲੱਗਾ, ਲੇਵਾ ਲੂਵਾ ਹਜੇ ਕਾਫੀ ਸੋਹਣਾ ਬਣਾਉਣਾ, ਦਿਨਾਂ ਦੇ ਹਿਸਾਬ ਨਾਲ ਹੀ ਗੱਲ ਬੰਨੀ ਆ। ਹਜੇ ਦੋਸਤੋ ਅੱਠ ਸੱਤ ਦਿਨ ਸੁੰਦੀ ਨੀ ਗੀ।
ਬਾਕੀ ਰਾਸਿਆ ਹਜੇ ਦਿਨ ਆਉਣੇ ਆ ਇਹਦੇ ਤੇ।
ਆਹ ਵੇਖੋ, ਠੰਡੀ ਮਿੱਠੀ ਕਰਮਾਂ ਵਾਲੀ।
ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ।
ਆਹ ਦੇਖੋ, ਬਹੁਤ ਸੋਹਣਾ ਵਿਖਾਲਾ ਤਿਆਰ ਕਰਨਾ। ਸੋ ਸਮੇਂ ਤੇ ਛੱਡ ਦਿੰਨੇ ਆ ਬਾਕੀ ਆਪਾਂ।
ਹਜੇ ਢਿੱਲਾਂ ਢੁੱਲਾਂ ਸਮੇਂ ਤੇ ਛੱਡਣ ਦੀ ਲੋੜ ਆ, ਬਾਕੀ ਕਿਸੇ ਗੱਲੋਂ ਵੀ।
ਹਾਂ, ਬਹੁਤ ਵਧੀਆ।
ਬਾਕੀ ਆਪਾਂ ਫਿਰ ਦੁਬਾਰਾ ਕਰਦੇ, ਜੇ ਕੋਈ ਪੇਮੈਂਟ ਕਰਦਾ ਸਵਾ ਕੇ ਦੇ ਦਾਂਗੇ, ਚਵਾ ਕੇ ਦੇ ਦਾਂਗੇ।
ਆਹ ਵੇਖੋ, ਠੀਕ ਹੈ ਜੀ। ਹਰਵੇਲ ਕੀ ਕੀਮਤ ਅੱਜ ਦੀ ਘੜੀ, ਚਲੋ ਸਾਂਭਣੀ ਸੂਤਣੀ ਆ ਕਿਸੇ ਭਰਾ ਨੇ, ਅੱਜ ਕੀ ਆਪਾਂ ਰੇਟ ਮੰਗਦੇ ਆ?
ਰਾਸਿਆ ਮੁੱਲ ਇਹਦਾ ਇੱਕ ਛੱਬੀ ਆ, ਮਾਨ ਤਾਨ ਜ਼ਰੂਰ ਕਰਾਂਗੇ।
ਹਾਂ, ਇੱਕ ਛੱਬੀ ਚੋਂ।
ਬਿਲਕੁਲ ਜੀ, ਮਾਲੀ ਆ, ਭੁਲੇਖਾ ਪੈਂਦਾ, ਕੋਈ ਜਿੱਦਾਂ ਮਰਜ਼ੀ ਲੈ ਆਵੇ।
ਠੀਕ ਆ ਜੀ। ਹਾਂ ਹਾਂ ਹਾਂ
ਇੱਕ ਦੋ ਤਿੰਨ ਗਿੱਠਾਂ
ਹਾਂ, ਬਾਕੀ ਉਹ ਵੀ ਨਹੀਂ ਹੈਗਾ, ਮੈਂ ਦੁੱਪੜ ਦੀ ਨਹੀਂ ਗੀ, ਪਹਿਲਾਂ ਝੋ ਝੋਟਾ ਮਾਲੀ ਨਹੀਂ ਹੈਗਾ, ਮਤਲਬ ਹੈ ਵੀ ਚਲੋ ਹੈ ਪਤਲੇ ਪਿੰਡੇ ਦੀ ਆ, ਵੀ ਦੁੱਧ ਨੇ ਕਰਮ ਵਾਲੀ ਨੇ ਕੱਢਣਾ ਹੀ ਕੱਢਣਾ।
ਦੁੱਪੜ ਨਹੀਂ, ਝੋਟਾ ਮਾਲੀ ਨਹੀਂ, ਪਤਲੇ ਪਿੰਡੇ 'ਚ ਕੱਢਣਾ ਹੀ ਕੱਢਣਾ।
ਸੋ ਬਾਕੀ ਦੋਸਤੋ ਪਲੀ ਪਲੋਸੀ ਹਰ ਇੱਕ ਚੀਜ਼ ਕਰਮ ਵਾਲੀ ਨੂੰ ਘੜ ਕੱਢ ਕੇ ਲੱਗੀ ਆ।
ਬਸ ਹੁਣ ਸਮੇਂ ਦੀ ਵੇਟ ਆ ਵੀ ਜਿਹੜੇ ਇਹਨੇ ਦਿਨ ਖੜਦੀ ਉਹੋ ਹੀ ਖੜਦੀ, ਹੋਰ ਇਹਨੂੰ ਕੋਈ ਮਤਲਬ ਉਹ ਚੀਜ਼ ਨਹੀਂ ਹੈਗੀ।
ਹਾਂ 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 ਹਾਂ,
ਦਿਨਾਂ ਦੀ ਜਿਹੜੀ ਕਮੀ ਘਾਟ ਆ ਉਹੀ ਆ ਵੀ ਜਿਹੜੇ ਦਿਨ ਖੜਦੀ ਆ। ਦੇਖੋ ਥਾਣੀ ਮੁੱਠੀ ਵਾਲਾ ਲੱਗਾ।
ਲੈ ਵੀ ਹਾਂ, ਬਹੁਤ ਵਧੀਆ ਸਫਾਈਆਂ ਸਫੂਈਆਂ ਬਹੁਤ ਨੇ, ਠੀਕ ਆ ਜੀ।
ਹੂੰ, ਆਹ ਢਿੱਲਾਂ ਢੁੱਲਾਂ ਤੇ ਹਜੇ ਦੇਖੋ ਬੁਲਾਇਆ ਆ ਦੇਖ ਰਾਸੇ ਸਾਰੇ ਭਰਨੇ ਝੋਲੇ।
ਸੋ ਕਰ ਲਿਓ ਟਰਾਈ ਮੇਰੇ ਭਰਾ, ਠੀਕ ਆ ਜੀ। ਹਾਂ ਹਾਂ, ਬਿਲਕੁਲ ਬਿਲਕੁਲ, ਬਹੁਤ ਵਧੀਆ, ਠੀਕ ਆ। ਸੋ ਇਹ ਜਿਹੜੀ ਦੋਸਤੋ ਮੱਝ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਤੀਜਾ ਸੂਆ ਸੂਣ ਦੀ ਤਿਆਰੀ ਹੈ ਅੱਗੇ। ਬਾਕੀ ਰੇਟ ਪੜਤਾ ਤੁਹਾਨੂੰ ਦੱਸ ਹੀ ਦਿੱਤਾ, ਇੱਕ ਛੱਬੀ ਆ। ਚਲੋ ਮੌਕੇ ਤੇ ਛੋਟਾਂ ਛਾਟਾਂ ਹੋਣਗੀਆਂ, ਮੌਕੇ ਤੇ ਥੋੜੀਆਂ ਬਹੁਤੀਆਂ। ਤੇ ਆਹ ਫੇਸ ਕੁਆਲਿਟੀ ਆ। ਤੇ ਨੈਕਸਟ ਅੱਗੇ ਡਾਇਮੰਡ ਤੋਂ ਗੱਭਣ।
ਗੱਬਣ
ਇਹ ਵੀਰ ਹਰਵੇਲ ਦੇ ਫਾਰਮ ਤੇ ਦੋਸਤੋ ਅੱਜ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਚਾਰ ਮੱਝਾਂ ਝੋਟੀਆਂ ਨੇ। ਹਰੇਕ ਤਰ੍ਹਾਂ ਦਾ ਰੇਟ ਮਿਲ ਜੂਗਾ, ਹਰੇਕ ਤਰ੍ਹਾਂ ਦੀ ਕੁਆਲਿਟੀ ਮੌਜੂਦ ਆ। ਚੰਗੇ ਤੋਂ ਚੰਗਾ ਪਸ਼ੂ ਲੈਣਾ ਉਹ ਵੀ ਮੇਰਾ ਭਰਾ ਇੱਕ ਨਗ ਜਿਹੜਾ ਤੁਹਾਨੂੰ ਐਂਡ ਦੇ ਵਿੱਚ ਦਿਖਾਤਾ। ਬਾਕੀ ਦਸ ਗਿਆਰਾਂ ਦਸ ਗਿਆਰਾਂ ਕਿਲੋ ਦੁੱਧ ਦੇਣ ਵਾਲੀਆਂ ਮੱਝਾਂ ਜਿਹੜੀਆਂ ਤੁਹਾਨੂੰ ਪਹਿਲਾਂ ਆਪਾਂ ਦਿਖਾ ਦਿੱਤੀਆਂ ਨੇ, ਜੈਨੂਅਨ ਜਾਇਜ਼ ਰੇਟ ਆ। ਤੇ ਹਰਵੇਲ ਇੱਕ ਨੰਬਰ ਵੀਰ ਕਰਦੀ ਆ ਸਾਂਝੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਵੀਰਾਂ ਤੱਕ ਜਿਹੜੀ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।